ਆਵੀਂ ਬਾਬਾ ਨਾਨਕਾ ਜੀ, ਆਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਜੀ, ਆਵੀਂ ਬਾਬਾ ਨਾਨਕਾ। ਧਰਤੀ ਏ ਤੇਰੀ ਸਾਰੀ ਜਲ ਥਲ ਹੋ ਗਈ, ਧਰਤੀ ਏ ਤੇਰੀ ਸਾਰੀ ਜਲ ਥਲ ਹੋ ਗਈ, ਧਰਤੀ ਏ ਤੇਰੀ ਸਾਰੀ ਜਲ ਥਲ ਹੋ ਗਈ। ਆ ਕੇ ਤੇ ਆਪ ਬਚਾਵੀਂ ਬਾਬਾ ਨਾਨਕਾ, ਪਾਣੀ ਵਾਲੇ ਕਹਿਰ ਤੋਂ ਬਚਾਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਜੀ, ਆਵੀਂ ਬਾਬਾ ਨਾਨਕਾ। ਪੰਛੀ ਤੇ ਪਰਿੰਦੇ ਸਾਰੇ ਪਾਣੀ ਵਿੱਚ ਰੁੜ੍ਹਦੇ, ਪੰਛੀ ਤੇ ਪਰਿੰਦੇ ਸਾਰੇ ਪਾਣੀ ਵਿੱਚ ਰੁੜ੍ਹਦੇ। ਦਿਲ ਮੇਰੇ ਵਿੱਚ ਹੌਲ ਬੜੇ ਪੈਂਦੇ ਜੀ, ਦਿਲ ਵਿੱਚ ਹੌਲ ਪੈਂਦੇ ਮੇਰੇ ਬਾਬਾ ਨਾਨਕਾ, ਦਿਲ ਵਿੱਚ ਮੇਰੇ ਹੌਲ ਪੈਂਦੇ ਬਾਬਾ ਨਾਨਕਾ। ਸਭਨਾਂ ਨੂੰ ਆਪ ਤੂੰ ਬਚਾਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਜੀ, ਆਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਜੀ, ਆਵੀਂ ਬਾਬਾ ਨਾਨਕਾ। ਮਾੜਿਆਂ ਗਰੀਬਾਂ ਦੇ ਮਕਾਨ ਢੱਠੀ ਜਾਂਦੇ ਨੇ, ਮਾੜਿਆਂ ਗਰੀਬਾਂ ਦੇ ਮਕਾਨ ਢੱਠੀ ਜਾਂਦੇ ਨੇ। ਕਈ ਥੱਲੇ ਆ ਗਏ ਤੇ ਕੋਈ ਕੁਰਲਾਂਦੇ ਨੇ, ਕੋਈ ਥੱਲੇ ਆ ਗਏ ਤੇ ਕੋਈ ਕੁਰਲਾਂਦੇ ਨੇ। ਸਾਡੇ ਉੱਤੇ ਮਿਹਰ ਤੂੰ ਪਾਈਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਜੀ, ਆਵੀਂ ਬਾਬਾ ਨਾਨਕਾ। ਸੰਗਤਾਂ ਨੂੰ ਆਪ ਬਚਾਵੀਂ ਬਾਬਾ ਨਾਨਕਾ। ਛੋਟੇ ਛੋਟੇ ਬੱਚੇ ਤੇ ਬੁੱਢੇ ਮਾਈ ਬਾਪ ਜੀ, ਛੋਟੇ ਛੋਟੇ ਬੱਚੇ ਮੇਰੇ ਬੁੱਢੇ ਮਾਈ ਬਾਪ ਜੀ। ਚੱਕ ਕੇ ਸਮਾਨ ਕਿਹੜੇ ਜਾਵਾਂ ਮੈਂ ਹਾਲ ਜੀ, ਚੱਕ ਕੇ ਸਮਾਨ ਕਿਹੜੇ ਜਾਵਾਂ ਮੈਂ ਹਾਲ ਜੀ। ਕਿਹੜੇ ਹਾਲ ਮੈਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਜੀ, ਆਵੀਂ ਬਾਬਾ ਨਾਨਕਾ। ਉਲਝੀ ਹੋਈ ਤਾਣੀ ਨੂੰ ਤੂੰ ਆਪ ਹੀ ਸੰਭਾਲ ਲੈ, ਉਲਝੀ ਹੋਈ ਤਾਣੀ ਨੂੰ ਤੂੰ ਆਪ ਹੀ ਸੰਭਾਲ ਲੈ। ਭੇਜ ਜਾਣੇ ਆਪਣਾ ਤੇ ਦੁਨੀਆ ਸਵਾਰ ਲੈ, ਭੇਜ ਜਾਣੇ ਆਪਣਾ ਕੋਈ ਦੁਨੀਆ ਸੰਭਾਲ ਲੈ। ਭਗਤੀ ਦੀ ਸ਼ਕਤੀ ਵਿਖਾਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਜੀ, ਆਵੀਂ ਬਾਬਾ ਨਾਨਕਾ। ਸੰਗਤਾਂ ਦੀ ਝੋਲੀ ਖੈਰ ਪਾਵੀਂ ਬਾਬਾ ਨਾਨਕਾ। ਹੜ੍ਹ ਵਾਲੇ ਪਾਣੀ ਤੋਂ ਬਚਾਵੀਂ ਬਾਬਾ ਨਾਨਕਾ, ਹੜ੍ਹ ਵਾਲੇ ਪਾਣੀ ਤੋਂ ਬਚਾਵੀਂ ਬਾਬਾ ਨਾਨਕਾ, ਹੜ੍ਹ ਵਾਲੇ ਪਾਣੀ ਤੋਂ ਬਚਾਵੀਂ ਬਾਬਾ ਨਾਨਕਾ, ਹੜ੍ਹ ਵਾਲੇ ਪਾਣੀ ਤੋਂ ਬਚਾਵੀਂ ਬਾਬਾ ਨਾਨਕਾ।